ਤੇਰਾ ਤਾਇਆ ਕੀ ਮੇਰਾ ਸਾਲਾ ਲੱਗਦਾ।
ਉੱਤੇ ਦਿਲ ਕੀਤਾ ਉਈਓ ਫੁੱਲ ਤੋੜਿਆ।
ਸਤਿ ਸ੍ਰੀ ਅਕਾਲ।
ਗੁਰਪਰਕਾਰ।
ਕਿੱਧਰ ਨੂੰ ਹੋਏ ਤਿਆਰ?
ਅਸੀਂ ਖੇਤ ਜਾ ਕੇ ਆਉਂਦੇ ਹਾਂ।
ਹਾਂ ਬਈ। ਖੇਤ? ਚਲੋ ਯਾਰ, ਮੈਂ ਵੀ ਸਾਗ ਲੈ ਕੇ ਆਉਣਾ।
ਲੈ ਹੁਣ ਸਾਹਿਬ ਕਿੱਥੇ ਲੈ ਗਏ?
ਪਾਲਕ ਦਾ ਹੋਊਗਾ, ਮੇਥੇ ਹੋਣਗੇ।
ਓ ਯਾਰ, ਮੇਰੀ ਗੱਲ ਸੁਣ, ਅਸੀਂ ਸ਼ਹਿਰ ਚੱਲੇ ਹਾਂ।
ਸ਼ਹਿਰ?
ਹਾਂ।
ਸ਼ਹਿਰ ਚਲੋ, ਮੈਂ ਵੀ ਚੱਲੂ।
ਪਤਾ ਗੱਲ ਕੀ ਆ?
ਹਾਂ।
ਮੇਰੇ ਦੋਸਤ ਦੀ ਦਾਦੀ ਦਾ ਭੋਗ ਆ।
ਅੱਛਾ, ਦੋਸਤ ਦੀ ਦਾਦੀ ਮਰ ਗਈ?
ਹਾਂ।
ਉਹਦਾ ਭੋਗ ਆ।
ਉੱਥੇ ਚੱਲੇ ਆ।
ਨਾਲੇ ਚਲੋ ਬੈਠ ਆਵਾਂਗੇ, ਨਾਲੇ ਜਲੇਬੀਆਂ ਛਕ ਆਵਾਂਗੇ।
ਲੈ।
ਉਹ ਇਹਨੂੰ ਦੱਸਣਾ ਪਊਗਾ।
ਹਾਂ।
ਉਹ ਇਹਨੂੰ ਦੱਸਣਾ ਪਊਗਾ।
ਓ ਯਾਰ, ਤੈਨੂੰ ਸੱਚੀ ਗੱਲ ਦੱਸੀ ਅਸੀਂ।
ਦੱਸੋ ਦੱਸੋ।
ਗੱਲ ਇਹ ਆ, ਦੇਖ, ਅਸੀਂ ਰਹਿੰਦੇ ਦੋਨੇ ਭਾਈ ਵਿਹਲੇ।
ਸਾਰਾ ਦਿਨ ਅੱਡੇ ਤੇ ਬੈਠੇ ਰਹਿੰਦੇ ਹੋ।
ਹਾਂ।
ਕੰਨ ਨੂੰ ਮੋਬਾਈਲ ਲੱਗਿਆ ਹੁੰਦਾ, ਹੈਲੋ ਹੈਲੋ, ਮੋਬਾਈਲ ਤੇ ਤੁਹਾਡੇ ਡੂਢ ਰੁਪਈਆ ਨਹੀਂ ਹੁੰਦਾ।
ਨਹੀਂ ਹੁੰਦਾ। ਓ ਯਾਰ ਦੇਖ, ਅਸੀਂ ਰਹਿੰਦੇ ਵਿਹਲੇ, ਕਿਆ ਅਸੀਂ ਸੋਚਿਆ ਕਿਉਂ ਨਾ ਕੋਈ ਕੰਮ ਕਾਰ ਕਰੀਏ।
ਕੰਮ ਕਰਨਾ ਇਨਸਾਨ ਦਾ ਫਰਜ਼ ਆ।
ਠੀਕ ਹੈ ਨਾ?
ਹਾਂ।
ਯਾਰ ਦੇਖ, ਤੂੰ ਵੀ ਸਭ ਤੋਂ ਸਿਆਣਾ।
ਹਾਂ।
ਇਹੋ ਜਿਹਾ ਕੰਮ ਦੱਸ ਸਾਨੂੰ।
ਹਾਂ।
ਕੰਮ ਦਾ ਕਰਨਾ ਪਵੇ ਸਾਨੂੰ ਘੱਟ,
ਕੰਮ ਹੋਵੇ ਘੱਟ,
ਰੁਪਈਏ ਬਣਨ ਵੱਧ।
ਚਿੱਟਾ ਵੇਚੋ।
ਆਹ ਚਿੱਟਾ ਵੇਚੋ, ਵਾਹ ਬਈ ਵਾਹ। ਚਿੱਟਾ ਨਹੀਂ ਵੇਚਣਾ।
ਇਹ ਭੁੱਕੀ।
ਭੁੱਕੀ ਵੀ ਨਹੀਂ ਵੇਚਣੀ।
ਅੱਛਾ।
ਇੱਕ ਨੰਬਰ ਦਾ ਕੰਮ।
ਅੱਛਾ ਵੇ, ਚਲੋ ਭਾਈ, ਹੋਰ ਕੰਮ ਕਰ।
ਯਾਰ, ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਦੱਸਦਾ, ਸੁਣ ਲਾ।
ਹਾਂ।
ਅ- ਅਸੀਂ ਇਹ ਦੋਨਾਂ ਭਾਈਆਂ ਨੇ ਇਹ ਰਾਏ ਕੀਤੀ ਆ, ਕਿਉਂ ਨਾ ਮੱਝਾਂ ਗਾਈਆਂ ਦਾ ਵਪਾਰ ਕਰੀਏ।
ਹਾਂ, ਵਪਾਰ ਲਾਈਨ ਤੇ ਦਸ ਰੁਪਏ ਹੈਗੇ।
ਹੈਗੇ ਨੇ ਨਾ?
ਚਲੋ ਮੈਂ ਵੀ ਵਪਾਰ ਹੀ ਕਰੂੰ।
ਓਏ ਅਸੀਂ ਤਾਂ ਦੋਨੇ ਭਾਈ ਕਰਾਂਗੇ ਮੱਝਾਂ ਗਾਈਆਂ ਦਾ, ਤੂੰ ਕਾਹਦਾ ਕਰੇਗਾ?
ਬੱਕਰੀਆਂ ਦਾ।
ਬੱਕਰੀਆਂ ਦਾ।
ਬਾਹਰ ਤੇਰੇ ਬੱਕਰੀਆਂ ਵਾਲੇ ਵਾਧੂ ਨੇ ਮੈਂ ਸਾਲਿਆਂ ਨਾਲ।
ਇਹ ਵੀ ਗੱਲ ਸਿਆਣੀ ਆ ਯਾਰ ਤੇਰੀ।
ਹਾਂ, ਚਲਿਏ।
ਪੈਸੇ?
ਹੈਂ?
ਪੈਸੇ।
ਤੇਰੇ ਕੋਲੇ ਕਿੰਨੇ ਨੇ ਬਈ?
ਮੇਰੇ ਕੋਲੇ ਸਾਢੇ ਤਿੰਨ ਲੱਖ ਰੁਪਇਆ।
ਤੇਰੇ ਕੋਲੇ ਓਏ?
ਢਾਈ ਲੱਖ ਮੇਰੇ ਕੋਲੇ ਆ ਜੀ।
ਆ ਜਾਓ, ਹੁਣ ਨੂੰ ਤਾਂ ਮੰਡੀ ਜਾਂਦੇ, ਆ ਜਾਓ।
ਉਹ ਲੈ, ਓਏ ਐ ਨਹੀਂ।
ਉਰੇ ਆ ਉਰੇ।
ਹਾਂ।
ਤੇਰੇ ਕੋਲ ਕਿੰਨੇ ਨੇ?
ਤੇਰੇ ਕੋਲੇ?
ਸਾਢੇ ਤਿੰਨ ਲੱਖ।
ਤੇਰੇ ਕੋਲੇ ਕਿੰਨਾ ਹੋ ਗਿਆ?
ਛੇ ਲੱਖ।
ਤਿੰਨ ਥਾਵੇਂ ਵੰਡੋ, ਮਿੱਤਰ ਨੂੰ ਦੋ ਆਊ।
ਸਾਡੇ ਪੈਸੇ ਦੇ ਹਿੱਸੇ ਪਾਈ ਜਾਂਦਾ।
ਅੱਛਾ, ਚਲੋ ਮਾਲ ਆਪੋ ਆਪਦਾ ਖਰੀਦੋ।
ਯਾਰ ਮੈਂ ਆਪੋ ਆਪਣਾ ਮਾਲ ਖਰੀਦਾਂਗੇ।
ਕੋਈ ਲੱਖ ਦਾ ਖਰੀਦੋ, ਕੋਈ ਦੋ ਦਾ ਖਰੀਦੋ।
ਬਸ ਠੀਕ ਆ।
ਖਰਚਾ ਵੀ ਆਪੋ।
ਖਰਚਾ ਵੀ ਫਿਰ ਆਪੋ ਆਪਣਾ ਬਾਈ, ਮੈਂ ਆਪਣਾ ਖਰਚਾ ਆਪ ਕਰੂੰ।
ਉਹ ਨਹੀਂ, ਖਰਚਾ ਵੰਡ ਲਓ।
ਕਿਉਂ?
ਕੀ?
ਅੱਜ ਕੱਲ੍ਹ ਮੰਡੀਆਂ 'ਚ ਵਪਾਰੀ ਘੱਟ ਪਹੁੰਚਦੇ ਨੇ, ਠੱਗ ਚੋਰ ਜ਼ਿਆਦਾ ਪਹੁੰਚਦੇ ਨੇ।
ਇਹ ਵੀ ਗੱਲ ਸਹੀ ਆ ਵੀ।
ਹਾਂ।
ਉਹ ਨਹੀਂ, ਮੇਰੀ ਗੱਲ ਸੁਣ, ਪਹਿਲੇ ਦਿਨ ਸਾਰਾ ਖਰਚਾ ਮੈਂ ਕਰੂੰਗਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ, ਦਾਰੂ ਪਿਆਲੇ ਦਾ। ਪਹਿਲੇ ਦਿਨ ਸਾਰਾ ਖਰਚਾ ਮੇਰਾ ਵੀ ਇਕੱਲੇ ਦਾ।
ਘਰੋਂ ਤਕੜਾ ਭਾਈ।
ਇਹ ਵੀ ਪਹਿਲੇ ਦਿਨ ਸਾਰਾ ਖਰਚਾ ਇਹਦਾ, ਉਹ ਦੂਏ ਦਿਨ ਸਾਰਾ ਖਰਚਾ ਮੇਰਾ।
ਤੀਏ ਦਿਨ ਮੁੜ ਆਵਾਂਗੇ।
ਆਪ ਨਾ ਦਸ ਰੁਪਏ ਖਰਚੀ।
ਅੱਛਾ ਜੀ, ਚਲੋ ਆਓ ਚੱਲੀਏ।
ਚਲਿਏ। ਉਹ ਐਂ ਕਰ, ਮੇਰੀ ਗੱਲ, ਆਪੋ ਆਪਣੇ ਘਰੋਂ ਰੋਟੀ ਖਾ ਲਓ।
ਰੋਟੀ ਤੁਹਾਨੂੰ ਖਵਾਉਂ ਸਕੀਰੀ ਚ, ਰਿਸ਼ਤੇਦਾਰੀ ਚ।
ਤੇਰੀ ਸਕੀਰੀ ਆ।
ਕੀ ਰਿਸ਼ਤੇਦਾਰੀ ਆ?
ਆਪਣੀ ਮਾਸੀ ਦੀ ਧੀ, ਗਾਂ ਉਹਦੀ ਭਾਣਜੀ, ਭਾਣਜੀ ਦੀ ਨੂੰਹ, ਨੂੰਹ ਦੀ ਪੋਤੀ, ਪੋਤੀ ਦੀ ਗਾਂ ਦਰਾਣੀ, ਦਰਾਣੀ ਦੀ ਗਾਂ ਨਾਨੀ, ਨਾਨੀ ਦੀ ਗਾਂ ਨਣਦ, ਮੇਰੀ ਸਾਲੀ ਲੱਗਦੀ ਆ।
ਹਾਂ, ਉਹ ਖਾ ਲਓ, ਦੋ ਦੋ ਰੋਟੀਆਂ ਕਰੋ, ਵਧੀਆ ਲੱਗ।
ਉਹ ਖੀਰੀ ਚ ਖਵਾਉਂ ਯਾਰ।
ਚਲੋ ਠੀਕ ਹੈ।
ਉਹ ਬੜੇ ਭਾਈ,
ਹਾਂ ਵੀ ਹਾਂ।
ਓ ਯਾਰ ਭੁੱਖ ਲੱਗਿਆ ਜੀ।
ਹੈਲੋ,
ਹਾਂ ਬਈ।
ਆ ਮੁੰਡੇ ਨੂੰ ਭੁੱਖ ਲੱਗੇ, ਰੋਟੀ ਖਵਾ ਤੇਰੀ ਰਿਸ਼ਤੇਦਾਰੀ ਚ।
ਭਾਈ ਫੇਰ ਮੇਰਾ ਤਾਂ ਹਜੇ ਰਿਸ਼ਤੇਦਾਰੀ ਵਾਲਾ ਪਿੰਡ ਆਊਗਾ ਭੀਥੀ ਟੱਪ ਕੇ।
ਉਹ ਯਾਰ ਤੂੰ ਪਹਿਲਾਂ ਦੱਸਦਾ ਫਿਰ ਸਾਨੂੰ,
ਤੁਸੀਂ ਮੇਰੇ ਤੋਂ ਪਹਿਲਾਂ ਪੁੱਛਦੇ ਵੀ ਕਿੱਥੇ ਖਵਾਵੇਂਗਾ।
ਸਾਡੀ ਗਲਤੀ ਕੱਢੀ ਜਾਂਦਾ।
ਹੋਰ ਗਲਤੀ ਕਿਹਦੀ ਆ?
ਤੂੰ ਤਾਂ ਕਹਿੰਦਾ ਰਿਸ਼ਤੇਦਾਰੀ ਚ ਖਵਾਊਂਗਾ।
ਆਪੇ ਰਿਸ਼ਤੇਦਾਰੀ ਜਿੱਥੇ ਹੋਊ ਉੱਥੇ ਖਵਾਊ।
ਲੈ ਤੈਂ ਤਾਂ ਜਿਹੜੀ ਕਰਨੀ ਸੀ ਕਰਤੀ, ਲੈ ਹੁਣ ਤੈਨੂੰ ਇਹੀ ਸਜ਼ਾ, ਰੋਟੀ ਤੂੰ ਲੈ ਕੇ ਜਿੱਥੋਂ ਮਰਜ਼ੀ ਪਕਵਾ ਕੇ ਲੈ ਕੇ ਆ, ਸਾਨੂੰ ਨਹੀਂ ਪਤਾ, ਅਸੀਂ ਤਾਂ ਥਾਲੀ 'ਚ ਬੈਠੇ ਹੋਏ।
ਹਾਂ, ਮੈਂ ਜਾਵਾਂ? ਚੰਗਾ, ਮੈਂ ਲਿਆਉਣਾ ਪਕਵਾ।
ਠੀਕ ਆ। ਲਓ ਜੀ, ਇਹਨਾਂ ਨੇ ਰੋਟੀ ਪਕਾਉਣ ਜਿਨ੍ਹਾਂ ਦੇ ਘਰ ਜਾਣਾ, ਜਿੱਥੋਂ ਨਕਲ ਸ਼ੁਰੂ ਹੋਏ, ਜਿਹੜੇ ਕਿ ਧੰਨ ਜੋੜਦੇ ਰੁਪਈਏ, ਉਹਨਾਂ ਨੇ ਰੋਟੀ ਖਵਾਉਣੀ ਨਹੀਂ, ਇਹਨੇ ਖਾਏ ਬਿਨਾਂ ਆਉਣਾ ਨਹੀਂ। ਦੋਨਾਂ ਦੇ ਜਵਾਬ ਸਵਾਲ ਹੋਣਗੇ, ਜਰਾ ਗੌਰ ਦੇ ਨਾਲ ਵੇਖਿਓ।
ਕੁੜੇ ਭਾਈ ਕੋਈ ਕਰੇ ਆ?
ਕੁੜੇ ਅੰਗਰੇਜ਼ ਕੋਰਾ।
ਨਾ ਨਾ ਭਾਈ, ਮੇਰਾ ਗੁਰਨਾਮ ਸਿੰਘ ਆ।
ਹਾਂ ਹਾਂ ਭਰਾਵਾ,
ਕੁੜੀਏ ਮੱਥਾ ਟੇਕਦਾ ਭਾਈ।
ਰਾਜੀ ਰਹਿ। ਐ ਦੱਸ, ਮੈਂ ਤੈਨੂੰ ਸਿਆਣਿਆ ਨਹੀਂ, ਸਿਆਣਿਆ ਨਹੀਂ।
ਹਾਂ ਹੈ ਭਾਈ, ਭੁੱਲ ਗਈ
ਅੱਛਾ, ਮੈਂ ਜਾਣਦੀ ਨਹੀਂ।
ਨਾ। ਹਜੇ ਤਾਂ ਪੰਜ ਚਾਰ ਦਿਨਾਂ ਦੀ ਗੱਲ ਆ।
ਕਿੱਥੇ
ਕਾ ਉੱਥੇ ਸੁਨਾਮ ਸੁਨਾਮ ਅੱਡੇ 'ਚ,
ਕੀ ਹੋਇਆ ਵੇ?
ਅੱਡੇ 'ਚ ਜਦ ਤੈਨੂੰ ਕੁਲਚਾ ਲੈ ਕੇ ਦਿੱਤਾ।
ਕੀ ਹੋਇਆ ਵੇ? ਕੋਈ ਹੋਰ ਹੋਊ।
ਚੱਲ ਭਾਈ ਕੋਈ ਹੋਰ
ਹਾਂ, ਕਿਵੇਂ ਆਉਣੇ ਹੋਏ?
ਰੋਟੀ ਖਾਣੀ ਆ ਭਾਈ।
ਸਾਡੇ ਤਾਂ ਆਟਾ ਨਹੀਂ,
ਐ ਕਰ ਭਾਈ, ਖੀਰ ਬਣਾ ਲਾ, ਖੀਰ,
ਦੁੱਧ ਨਹੀਂ,
ਸੇਵੀਆਂ ਬਣਾ ਲਾ।
ਸੇਮੀਆਂ ਵੀ ਹੈ ਨਾ ਘਿਓ ਆ। ਵੇ ਗੱਲ ਸੁਣ, ਹੱਥ 'ਚ ਮੇਰੇ ਖੁਰਪੀ, ਭਰਾਵਾ ਮੈਂ ਤਾਂ ਖੇਤ ਦੀ ਰਾਖੀ ਤੁਰ ਪਈ, ਮੇਰੇ ਕੋਲ ਵੇਲ ਨਹੀਂ, ਕੋਈ ਹੋਰ ਦੁਆਰਾ ਲੱਭ।
ਹਾਂ ਭਾਈ, ਇੱਧਰ ਆ ਭਾਈ, ਪਖਾਣੇ ਜਿੱਦਾਂ ਨਾ ਪਾ, ਕਿਲੋ ਲਿਆ ਦੇ ਬੱਬੜ, ਇੱਥੇ ਬੈਠਾ ਬੱਟੂ ਬਾਣ, ਬਿਨਾਂ ਰੋਟੀ ਖਾਦੇ ਮੇਰਾ ਨਹੀਂ ਹੁੰਦਾ ਜਾਨ, ਰੋਟੀ ਖਾ ਕੇ ਜਾ।
ਵੇ ਮੈਂ ਝੂਠ ਨਹੀਂ ਬੋਲਦੀ,
ਮੈਂ ਸੱਚ ਨਹੀਂ ਬੋਲਦਾ।
ਸਾਡੇ ਸੱਚੀਓ ਆਟਾ ਨਹੀਂ
ਕਿਸੇ ਗਵਾਂਢੀਆਂ ਨੇ ਜਾਇਆ ਭਾਈ, ਐ ਨਾ ਕਰ।
ਤੇ ਅਸੀਂ ਜੋੜਦੇ ਆ ਪੈਸੇ, ਕਈ ਘਰਾਂ ਦਾ ਆਟਾ ਦੇਣਾ।
ਨਹੀਂ ਨਹੀਂ, ਫੇਰ ਕਿਸੇ ਨੂੰ ਭੁੱਖਾ ਨਹੀਂ ਤੋਰੀਦਾ, ਸਰਾਪ ਲੱਗ ਜਾਂਦਾ।
ਅੱਛਾ, ਚੱਲ ਦੇਖ ਲੈਣੀ ਖਬਰ, ਤੇਰੇ ਭਾਗਾਂ ਨਾਲ ਮਿਲੀ ਜਾਵੇ। ਕੁੜੇ ਭੈਣੇ, ਹਾਂ ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਭੈਣੇ ਮੱਚੀ ਪਈ ਆ।
ਨੀ ਕਿਵੇਂ ਆਉਣੇ ਹੋਏ ਗੌਰੀ?
ਅਹ, ਭੈਣੇ ਅਹ, ਇੱਕ ਮਹਿਮਾਨ ਆ ਗਿਆ ਸਾਡੇ।
ਨੀ ਤੁਹਾਡੇ ਨੀ ਤੁਸੀਂ ਤਾਂ ਕਹਿੰਦੇ ਅਸੀਂ ਆਉਣ ਨਹੀਂ ਦਿੰਦੇ,
ਹਾਂ, ਧੱਕੇ ਦਾ ਮਿਲੀ ਆ।
ਧੱਕੇ ਦਾ ਮੇਰੀ ਆ।
ਹਾਂ,
ਨੀ ਤੇਰਾ ਕੁਛ ਲੱਗਦਾ ਹੋਊ?
ਮੇਰਾ ਕੁਝ ਨਹੀਂ ਲੱਗਦਾ।
ਤੇਰਾ ਕੁਛ ਨਹੀਂ ਲੱਗਦਾ। ਨੀ ਹੈ ਕਿੱਥੇ ਉਹ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ ਦੱਸੋ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਜੀ, ਮੈਂ ਇਹਦਾ ਫੁੱਫੜ ਲੱਗਦਾ।
ਫੁੱਫੜ ਲੱਗਦਾ ਨਹੀਂ ਗੌਰੀ।
ਹਾਂ
ਆ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਮੈਂ ਤਾਂ ਤੇਰਾ ਫੁੱਫੜ ਲੱਗਦਾ।
ਐਵੇਂ ਝੂਠ ਬੋਲਦਾ, ਮੇਰਾ ਕੁਛ ਨਹੀਂ ਲੱਗਦਾ ਇਹ।
ਮੈਂ ਤਾਂ ਲੱਗਦਾ ਤੂੰ ਝੂਠ ਬੋਲਦੀ ਨਹੀਂ, ਲੱਗਦਾ ਹੋਊਗਾ।
ਹਾਂ ਭਾਈ, ਮੈਂ ਇਹਦਾ ਫੁੱਫੜ ਲੱਗਦਾ।
ਵੇ ਗੱਲ ਸੁਣ ਮੇਰੀ, ਇਹ ਤਾਂ ਮੰਨਦੀ ਨਹੀਂ ਹੈਗੀ।
ਹਾਂ, ਇਹ ਮੰਨਦੇ ਨਹੀਂ ਹੈਗੇ।
ਵੇ
ਮੈਂ ਲੱਗਦਾ ਫੁੱਫੜੀਆਂ, ਇਹ ਮੰਨਦੇ ਨਹੀਂ ਹੈਗੇ।
ਵੇ ਮੰਨਦੇ ਕਾਹਤੋਂ ਨਹੀਂ ਭਾਈ?
ਮੈਂ ਕੱਢ ਕੇ ਲਗਿਆ ਸੀ,
ਆ ਦੇਖ ਲੈ, ਤੂੰ ਅਣਫਸਾਤਾ ਕਰਦੀ ਐ।
ਮੈਂ ਕਹਿੰਦੀ ਕਾਹਨੂੰ ਕਾਹਨੂੰ ਟੁੱਟ ਜਾਣਾ।
ਆਇਆ ਮੈਂ ਕਾਗਜ਼ਾਂ 'ਚ ਨਹੀਂ ਚੜਿਆ ਮੇਰਾ।
ਭੈਣੇ, ਆਟਾ ਆਟਾ ਦੇ ਥੋੜਾ ਜਿਹਾ।
ਆਟਾ ਦੇ ਦੇ।
ਹਾਂ,
ਨਹੀਂ, ਜਿਹੜਾ ਤੂੰ ਕੱਲ ਲੈ ਕੇ ਗਈ ਸੀ ਦੋ ਕਿਲੋ
ਮੁੱਕ ਗਿਆ।
ਮੰਗਦੀ, ਕਦੇ ਕਾਸੇ ਨੂੰ ਆ ਜਾਂਦੀ ਹੈ, ਕਦੇ ਕਾਸੇ ਨੂੰ ਆ ਜਾਂਦੀ ਹੈ, ਕਦੇ ਨੂਣ ਮੁੱਕ ਗਿਆ, ਕਦੇ ਮਿਰਚ, ਕਦੇ ਚਟਣੀ ਲੈਣ ਆ ਜਾਂਦੀ ਹੈ।
ਕਿਉਂ ਬੇਇੱਜ਼ਤੀ ਕਰਦੀ ਆ ਭੈਣੇ?
ਹੋਰ ਕੀ।
ਹਾਏ।
ਨਹੀਂ, ਗੱਲ ਸੁਣ, ਕਿੰਨਾ ਕੁ ਚਾਹੀਦਾ?
ਹਾਂ, ਦੇ ਦੇ ਪੰਜ ਕਿਲੋ ਆਟਾ।
ਲੈ, ਨਹੀਂ ਇਕੱਠੇ ਹੀ ਪੰਜ ਕਿਲੋ।
ਓਏ, ਸਾਡੇ ਦਸ ਦਿਨ ਲੰਘ ਜਾਣਗੇ।
ਚੰਗਾ, ਗੱਲ ਸੁਣ ਮੇਰੀ, ਮੈਂ ਚੱਲੀ ਸੀ ਬਾਜ਼ਾਰ, ਕੁੰਡੇ ਦੇ ਥੱਲੇ ਚਾਬੀ ਪਈ ਹੈ, ਚਾਬੀ ਚੱਕ ਕੇ ਨਾਲੇ ਮੇਰਾ ਮੋੜ ਜੀ।
ਹਾਂ, ਅੱਛਾ ਠੀਕ ਹੈ। ਹਾਂ, ਕੋਈ ਨਾ ਕੋਈ ਨਾ ਭੈਣੇ, ਆ ਮੂਹਰੇ ਕਣਕ ਆਉਣ ਵਾਲੀ ਆ।
ਹਾਂ, ਬਥੇਰੀ ਧਾਰ ਪਈ ਹੈ ਤੇਰੇ ਕੰਨੀ।
ਕੋਈ ਨਾ ਕੋਈ ਨਾ।
ਹਾਂ, ਚੱਲ ਠੀਕ ਹੈ, ਲੈ ਜਾ।
ਹਾਂ, ਤੂੰ ਬਾਜ਼ਾਰ ਚ ਨਾ ਆਈ ਦੋ ਤਿੰਨ ਦਿਨ। ਹਾਂ, ਤੇ ਭਰਾਵਾ ਪੰਜ ਕਿਲੋ ਆਟਾ ਮਿਲ ਗਿਆ।
ਪੰਜ ਕਿਲੋ ਮਿਲ ਗਿਆ ਆਟਾ, ਸਾਰੇ ਹੀ ਗੁੰਨ ਲਾ।
ਹੋਰ ਹਾਂ, ਪਰ ਜਾਣਾ ਸਾਡੇ ਪੰਜ ਚਾਰ ਦਿਨ ਲੰਘਣਗੇ।
ਨਹੀਂ ਨਹੀਂ, ਕਿਸੇ ਦੇ ਭਾਗਾਂ ਦੀ ਚੀਜ਼ ਨਹੀਂ ਰੱਖੀ।
ਅੱਛਾ, ਤੇ ਮੈਨੂੰ ਤਾਂ ਆਪ ਕਾਹਲੀ ਆ।
ਛੇਤੀ ਕਰ ਤੇਰਾ। ਹਾਂ, ਛੇਤੀ ਕਰ ਭਾਈ। ਲਓ ਜੀ, ਫੁਲਕਾ ਛਕ ਲਓ। ਜਿਹਨੇ ਛਕਣਾ ਕੱਲ੍ਹ ਨੂੰ ਨਾ ਕਿਹੋ ਵੀ ਖੁਸ਼ੀਆ ਕੱਲਾ ਖਾ ਗਿਆ। ਲੈ ਭਾਈ, ਖਾ ਲਈ ਭਾਈ।
ਖਾ ਲਈ ਰੋਟੀ? ਚੱਲ ਫਿਰ।
ਕਿੱਥੇ ਨੂੰ?
ਜਿੱਥੋਂ ਆਇਆ, ਜਿੱਥੋਂ ਆਇਆ ਜਾ।
ਮੈਂ ਭਾਈ ਜਾ ਨਹੀਂ ਸਕਦਾ।
ਕਿਉਂ?
ਮੈਨੂੰ ਵੱਡੇ ਡਾਕਟਰ ਨੇ ਕਿਹਾ, ਕਹਿੰਦਾ ਵੀ ਖੁਸ਼ੀਆ ਰੋਟੀ ਖਾ ਕੇ ਦੋ ਘੰਟੇ ਬੈੱਡ ਰੈਸਟ ਕਰਿਆ ਕਰ। ਤੂੰ ਮੈਨੂੰ ਐਂ ਦੱਸ ਵੀ ਤੁਹਾਡਾ ਬੈੱਡਰੂਮ ਕਿੱਧਰ ਆ?
ਹਾਂ, ਇਹ ਆ ਗੇਟ ਤੋਂ ਪਰੇ ਨਾ ਪਿੱਪਲ ਬਰੋਟੇ ਖੜੇ ਨੇ, ਉਹਨਾਂ ਥੱਲੇ ਪੈ ਜਾ।
ਉੱਥੇ ਤਾਂ ਬੰਦੇ ਬੈਠੇ ਨੇ, ਉਹਨਾਂ ਨੇ ਮੈਨੂੰ ਕਦ ਪੈਣ ਦੇਣਾ।
ਇੱਕ ਇੱਧਰ ਵਾਲਾ।
ਅੱਡੇ ਤੇ ਉੱਥੇ ਕੀੜੇ ਨੇ।
ਹਾਂ, ਟੁੱਟ ਜਾਣਾ। ਗੱਲ ਸੁਣ ਮੇਰੀ ਵੀਰ ਬਣ ਕੇ,
ਹਾਂ, ਛੇਤੀ ਕਰ ਭਾਈ। ਹਾਂ ਜੀ, ਸੌ ਰੁਪਏ ਸਾਡੇ ਭਾਈ।
ਦੇਖ ਐ ਕਰ, ਦੇਖ ਮੈਂ ਤੈਨੇ ਮੈਨੂੰ ਉਲਝਾ ਲਿਆ।
ਹਾਂ, ਅੱਛਾ
ਹਾਂ ਨਹੀਂ, ਮੈਂ ਰੋਟੀ ਲੈ ਕੇ ਜਾਣੀ ਸੀ ਆਪਣੇ ਘਰ ਵਾਲੇ ਨੂੰ, ਜੇ ਉਹ ਉਡੀਕ ਕੇ ਆ ਗਿਆ ਸਿਆਪਾ ਛੱਡੂ।
ਅੱਛਾ। ਨਾ ਤੇਰਾ ਘਰ ਵਾਲਾ ਬਾਹਲਾ ਮਾੜਾ, ਬਾਹਲਾ ਕਬੱਤਾ।
ਬਹੁਤ ਪੱਤਾ ਮਸਲਾ ਟਾਈਮ ਕਰਦੀ ਆ।
ਨਾ ਮੈਂ ਤੇਰੇ ਘਰ ਵਾਲੇ ਤੋਂ ਡਰਦਾ ਨਹੀਂ, ਨਾ ਮੈਂ ਡਰਦਾ ਤੇਰੇ ਘਰ ਵਾਲੇ ਤੋਂ।
ਕਿਉਂ, ਕੀ ਗੱਲ?
ਲੈ ਮੇਰੀ ਬਾਂਹ ਫੜ ਕੇ ਦੇਖ,
ਲੈ ਟੁੱਟ ਜਾਣਾ। ਬੁੜੀਆਂ ਨੂੰ ਬਾਂਹ ਫੜਾ, ਇੱਧਰ ਕਿਸੇ ਬੰਦੇ ਨੂੰ ਫੜਾ।
ਬੰਦਾ ਤਾਂ ਤੋੜ ਦੂ।
ਲੈ ਤੂੰ ਤਾਂ ਫਿਰ ਵੇ ਜੀ ਆ ਗਿਆ ਸਿਆਪਾ ਜੱਡੂ।
ਨਹੀਂ ਭਾਈ, ਤੂੰ ਮੈਨੂੰ ਮਾੜਿਆ ਕਰ ਬੈੱਡ ਤੇ ਪਾ ਕੇ ਕਹਿ ਅੰਦਰੋਂ ਜਿੰਦਾ ਲਾ ਦੇ।
ਵੇ ਵੇ ਮਰ ਜਾਣਿਆ, ਤੂੰ ਮੈਨੂੰ ਮਰਵਾਏਗਾ।
ਨੀ ਪਾਲਵਾ ਨੇ ਬੂਹਾ ਖੋਲ।
ਵੇ ਚਿੜ ਗਿਆ ਸਿਆਪਾ।
ਨੀ ਕੌਣ ਆ?
ਵੇ ਮੇਰੇ ਘਰ ਵਾਲਾ।
ਨੀ ਮੈਨੂੰ ਬਚਾ ਲਾ।
ਨੀ ਤੂੰ ਤਾਂ ਕਹਿੰਦੀ ਸੀ ਮੈਂ ਅੰਦਰ ਚੇਲੀ ਨਹੀਂ ਫਰਕਣ ਦਿੰਦੀ।
ਕਹਿ ਅੱਜ ਦਾ ਕਬੂਤਰ ਫਸਿਆ ਗਿਆ।
ਆ ਵੇ ਹੁਣ
ਹਾਏ, ਨੀ ਮੈਨੂੰ ਬਚਾ ਭਾਈ।
ਐ ਕਰ,
ਨੀ ਮੈਨੂੰ ਅੰਦਰੋਂ ਦੋ ਆਵਾਜ਼ਾਂ ਆਉਂਦੀਆਂ ਨੇ,
ਕਹਿ ਕਮਰਾ ਬੋਲਦਾ ਕਮਰਾ।
ਆ ਕਮਰਾ ਬੋਲਦਾ ਹੀ ਜਿਹੜਾ ਆਪਾਂ ਨਵਾਂ ਪਾਇਆ।
ਬੂਹਾ ਖੋਲ ਛੇਤੀ।
ਖੋਲਦੀ ਜੀ।
ਹਾਏ, ਹਾਂ,
ਵੇ ਐ ਕਰ ਵੇ, ਇੱਧਰ ਤਾਂ ਸਾਡੇ ਵੱਡਾ ਗੇਟ ਆ।
ਆਓ ਵੱਡਾ ਗੇਟ ਆ।
ਹਾਂ, ਆ ਛੋਟੇ ਛੋਟੇ ਗੇਟ ਵਿੱਚ ਤੇ ਭੱਜ ਜਾ।
ਹਾਂ ਹਾਂ, ਇਧਰ ਛੋਟੇ ਗੇਟ ਵਿੱਚ ਨਹੀਂ ਸਮਝਿਆ।
ਹਾਂ,
ਹਾਏ ਨੀ ਹਾਏ ਨੀ ਹਾਏ, ਨੀ ਸਾਹਮਣੇ ਚ ਲੱਗਿਆ।
ਕੀ ਹੋ ਗਿਆ? ਕੀ ਹੋ ਗਿਆ? ਉਹ ਤੂੰ ਮਰ ਜਾਏ ਥੋੜਾ ਖਾਂਦਾ।
ਹਾਏ ਨੀ ਮੈਨੂੰ ਬਚਾ ਲਾ।
ਵੇ ਤੇ ਮੇਰੇ ਕੋਲ ਤਾਂ ਇੱਕੋ ਹੀ ਤਰੀਕਾ ਆ, ਡੰਗਰਾਂ ਵਾਲੀ ਖੁਰਲੀ ਚ ਲੁਕ ਜਾ।
ਹਾਂ ਹਾਏ,
ਡੰਗਰਾਂ ਵਾਲੀ ਖੁਰਲੀ ਚ ਲੁਕ ਜਾ, ਨੀਵੀਂ ਜੀ ਆ।
ਨੀ ਮੈਨੂੰ ਕਰਦਾ ਜੱਟੂ।
ਇੱਥੇ ਟੁੱਟ ਜਾਣੇ ਡਾਂਗ ਫਿਰੂ।
ਹਾਏ, ਮੈਨੂੰ ਬਚਾ ਭਾਈ।
ਮੈਂ ਹੁਣ ਹੁਣ ਤਾਂ ਮੇਰੇ ਕੋਲ ਇੱਕੋ ਹੀ ਤਰੀਕਾ ਰਹਿ ਗਿਆ ਆ, ਗਿਆਰਾਂ ਇੱਕ।
ਹਾਂ ਭਾਈ, ਆਏ ਕਰ, ਇਹਨੂੰ ਆਏ ਕਹਿ ਦੇ ਕਿ ਕੱਲ ਨੂੰ ਆ ਜੀ।
ਹਾਂ, ਬੇਟੇ ਤੂੰ ਤੇਰਾ ਟੁੱਟ ਜਾਣਾ, ਕੁੱਟ ਖਾਣੀ ਆ। ਐ ਕਿਵੇਂ ਕਹਿਣਾ?
ਮੈਨੂੰ ਬਚਾ ਭਾਈ।
ਐ ਕਰ, ਆ ਗਿਆਰਾਂ ਇੱਕੀ ਦੀ ਪਰਾਲੀ ਪਈ ਆ ਲੰਮੀ ਲੰਮੀ ਜੀ, ਤੂੰ ਬਹਿ ਜਾ, ਮੈਂ ਤੇਰੇ ਆਲੇ ਦੁਆਲੇ ਉਹ ਸ਼ੌੜੀਆਂ ਜੀਆਂ ਪੂਲੀਆਂ ਜਿਹੀਆਂ ਚੱਲੂ।
ਹਾਂ, ਅੱਛਾ ਅੱਛਾ, ਗਿਆਰਾਂ ਇੱਕ ਦੀ ਫਰਾਲੀ ਦੀਆਂ ਮੈਂ ਬਹਿ ਜਾ ਨਾਲੇ ਦਾ ਵੇਚਣ ਦੀ।
ਹਾਂ ਹਾਂ, ਬਸ ਰੋਕ ਕੇ ਬੋਲੀ ਨਾ।
ਠੀਕ ਆ। ਨਹੀਂ ਪਰ ਇੱਕ ਗੱਲ ਹੋਰ ਆ, ਆ ਉੱਤੋਂ ਟਾਈਮ ਟੋਕੇ ਦਾ ਹੋਇਆ ਪਿਆ, ਕਿਤੇ ਚੱਕ ਕੇ ਟੋਕਾ ਨਾ ਕਰਨ ਲੱਗ ਜੇ।
ਹਾਂ, ਵੀ ਮੈਨੂੰ ਪਤਾ ਹੈ,
ਨਹੀਂ ਮੇਰਾ ਤਾਂ ਕੁਛ ਹੋਣਾ ਵੀ ਨਹੀਂ।
ਵੀ ਮੈਨੂੰ ਪਤਾ ਵੀ ਤੂੰ ਵਿੱਚ ਹੈ।
ਹਾਏ ਹਾਏ, ਹੁਣ ਤਾਂ ਮਸ਼ੀਨਾਂ ਦੇ ਮੂੰਹ ਵੀ ਐਡੇ ਐਡੇ ਨੇ।
ਵੇ ਛੇ ਵੇ ਮਰ ਜਾਣਾ, ਛੇਤੀ ਕਰ।
ਹਾਏ ਭਾਈ,
ਜੇ ਆ ਗਿਆ ਕੰਧ ਟੱਪ ਕੇ ਸਿਆਪਾ ਚ। ਲੁਕ ਜਾ, ਬੋਲੀ ਨਾ।
ਕੁੜੀਏ ਬੋਲੀਏ ਭਾਈ।
ਹਾਂ ਹਾਂ,
ਹਾਂ ਹਾਂ, ਮਾੜਾ ਜਿਹਾ ਕੰਮ ਖਰਾਬ ਜਿਹਾ ਹੋ ਗਿਆ।
ਕੀ ਹੋ ਗਿਆ?
ਉਹ ਕੋਈ ਜਵਾਕ ਵਾਲਾ ਡਾਇਪਰ ਪਿਆ?
ਥੋੜਾ ਖਾਂਦਾ ਟੁੱਟ ਜਾਣਾ, ਡਾਇਪਰ ਲਾਊ ਤੇਰੇ ਪਰ ਡਾਇਪਰ ਲਾਵਾਂ।
ਹਾਏ,
ਆ ਜਾ ਜੀ, ਲੁਕ ਜਾ, ਬੋਲੀ ਨਾ।
ਲੁਕ ਜਾ। ਹੈ ਨਹੀਂ, ਉਹਨੂੰ ਕਹਦੇ ਕਿ ਤੂੰ ਰਹਿਣ ਦੇ।
ਖੋਲਣ ਲੱਗੀ ਕੁੰਡਾ। ਜੋ ਟੁੱਟ ਜਾਣੇ, ਮੇਰੀ ਜਾਨ ਨੂੰ ਬਣੂ ਹੈ। ਚੁੱਪ ਕਰ ਜਾ।
ਕੁੜੀਏ, ਤੇਰੇ ਕੋਲੇ ਭਰਾ ਜਰਦਾ ਹੈਗਾ?
ਹਾਂ, ਹਟ ਪਾਗਲਾ, ਪੂਰੇ ਸ਼ੌਕਪੁਰ ਦਾ। ਆ ਜਾ ਜੀ, ਕੁੰਡਾ ਖੁੱਲ੍ਹਾ ਹੀ ਹੈ।
ਨੀ ਮੇਰੀ ਗੱਲ ਸੁਣ, ਆ ਮੈਨੂੰ ਦਸ ਮਿੰਟ ਹੋ ਗਏ ਬਾਹਰ ਆਵਾਜ਼ਾਂ ਮਾਰਦੇ ਨੂੰ, ਤੇ ਮੈਨੂੰ
ਏ
ਹੈ ਹੈ
ਗੱਲ ਸੁਣੋ ਜੀ, ਤੁਸੀਂ ਤਾਂ ਮੈਨੂੰ ਮਾਰਦੇ ਕੁੱਟਦੇ ਹੋ, ਮੈਂ ਤਾਂ ਆਪਣੇ ਪੇਕਿਆਂ ਨੂੰ ਰੋਡ ਤੋਂ ਜਾ ਕੇ ਬਾਤ ਚੜੂ।
ਹੈ। ਨਹੀਂ, ਮੇਰੀ ਗੱਲ ਸੁਣ, ਇੱਧਰ ਆ ਕੇ, ਇੱਧਰ ਆ ਕੇ ਗੱਲ ਸੁਣ। ਆ ਮੈਂ ਤੈਨੂੰ ਕਿਤੇ ਮਾਰਿਆ ਹੈ?
ਹੋਰ ਕੀ ਗੱਲ ਆ? ਕਿਵੇਂ?
ਮੈਂ ਤਾਂ ਤੇਰੇ ਨਾਲ ਮਜ਼ਾਕ ਕੀਤਾ।
ਕਿੱਦਾਂ?
ਨਹੀਂ, ਦੇਖ ਮੇਰੀਆਂ ਧਮਕਾਂ, ਸਾਹਮਣੇ ਨਾਲ ਮੈਂ ਮਾਰੀਆਂ ਛਮਕਾਂ, ਉਹ ਕੁੱਟੀ ਮੈਂ ਵੀ ਨਹੀਂ।
ਦੇਖ ਮੇਰੀ ਚਤਰਾਈ, ਮੇਰੀ ਸੁੱਕੀ ਸੰਗਣਾਈ, ਰੋਈ ਮੈਂ ਵੀ ਨਹੀਂ।
ਓਏ ਦੇਖ ਯਾਰ ਦਾ ਬੁੱਤਾ, ਮੈਂ ਵੀ ਲੈ ਪਰਾਲੀ ਸੁੱਤਾ ਗਿਆ ਮੈਂ ਵੀ ਨਹੀਂ।
ਹੈ।
ਕਰਨੇ ਮੇਰੇ ਵੀ ਬਾਬਾ ਟੱਕ ਲਈ ਹਜ਼ਾਰੇ, ਜਾਤ ਜੱਟ ਦੀ ਵੀ ਗੋਤ, ਸਾਡੇ ਪਿੰਡ ਦਾ ਰਾਂਝਾ ਏ। ਜਾਤ ਜੱਟ ਦੀ ਵੀ ਗੋਤ, ਸਾਡੇ ਪਿੰਡ ਦਾ ਰਾਂਝਾ ਏ। ਬਾਰੀ ਪਿੰਡੀ ਵੀ ਮੌਜੂ, ਚੌਕਰ ਕਰਦਾ ਸਾਰੇ, ਨਾ ਮੇਰਾ ਪੀਤੋ ਵੀ ਮੌਜੂ, ਚੌਧਰੀ ਦਾ ਕਾਕਾ ਮੈਂ। ਹੁਣ ਕੀ ਦੱਸਣ ਜੋਗੇ ਹਾਂ ਵਕਤਾਂ ਦੇ ਮਾਰੇ।
ਕਹਿੰਦੀ ਵੀ ਵੀਹ ਕੁ ਮਿੰਟ ਰੁਕ ਜਾਓ ਤੁਸੀਂ। ਦੇਖੋ, ਆਹ ਐਡੇ ਬੜੇ ਕਲਾਕਾਰ ਬਣਾਏ ਨੇ ਆਪਾਂ ਨੇ। ਤੁਸ ਹਾਂ, ਬਸ ਬੰਦ ਕਰ ਦਿਓ, ਫਿਰ ਆਪਾਂ ਬੰਦ ਕਰ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਤੇ ਅਸਲਾਮ ਅਲੈਕਮ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਨਾਇਤ ਸ਼ਰੀਫ। ਬੰਦਿਆ ਜਹਾਨ ਉੱਤੇ ਕਰੀ ਨਾ ਗੁਮਾਨ ਓਏ, ਬੰਦਿਆ ਜਹਾਨ ਉੱਤੇ ਕਰੀ ਨਾ ਗੁਮਾਨ ਓਏ, ਸਦਾ ਨੀ ਓ ਰਹਿਣਾ ਇੱਥੇ ਕਿਸੇ ਇਨਸਾਨ ਓਏ, ਸਦਾ ਨੀ ਓ ਰਹਿਣਾ ਇੱਥੇ ਕਿਸੇ ਇਨਸਾਨ ਓਏ। ਮੌਤ ਨੇ ਤਾਂ ਵੱਡੇ ਵੱਡੇ ਸਾਹਾਂ ਨੂੰ ਨਿਛੋੜਿਆ, ਜਿਸ ਉੱਤੇ ਦਿਲ ਕੀਤਾ ਉਹੀਓ ਫੁੱਲ ਤੋੜਿਆ, ਜਿਸ ਉੱਤੇ ਦਿਲ ਕੀਤਾ ਉਹੀਓ ਫੁੱਲ ਤੋੜਿਆ। ਦੁਸ਼ਮਣ ਪੁਰਾਣਾ ਤੇਰਾ ਦਿਸੇ ਨਾ ਸ਼ੈਤਾਨ ਹੋਏ, ਬੰਦਿਆ ਜਹਾਨ ਉੱਤੇ ਕਰੀ ਨਾ ਗੁਮਾਨ ਹੋਏ, ਸਦਾ ਨੀ ਓ ਰਹਿਣਾ ਇੱਥੇ ਕਿਸੇ ਇਨਸਾਨ ਹੋਏ। ਦੁਨੀਆ ਦੀ ਮੰਡੀ ਵਿੱਚ ਸੌਦਾ ਹੈ ਵਪਾਰ ਦਾ, ਘਾਟਾ ਉਹੀਓ ਪਾਵੇ ਜਿਹੜਾ ਰੱਬ ਨਾ ਪਛਾਣਦਾ। ਤੂੰ ਵੀ ਸੋਚ ਹੁਣ ਆਪਣਾ ਨਫਾ ਨੁਕਸਾਨ ਹੋਏ, ਬੰਦਿਆ ਜਹਾਨ ਉੱਤੇ ਕਰੀ ਨਾ ਗੁਮਾਨ ਹੋਏ, ਸਦਾ ਨੀ ਓ ਰਹਿਣਾ ਇੱਥੇ ਕਿਸੇ ਇਨਸਾਨ ਹੋਏ। ਪਰੀਆਂ ਦੇ ਦੇਸ਼ ਕਦੇ ਫਲਾਂ ਨੀ ਆਵਣਾ, ਬੰਦਿਆ ਤੂੰ ਜੱਗੇ ਉੱਤੇ ਫੇਰ ਨੀ ਆਵਣਾ। ਉਜੜੇ ਮਹਿਲ ਕਈ ਸੁੰਨੀਆਂ ਨੇ ਗਲੀਆਂ, ਮਾਲਕਾਂ ਨੇ ਕਦੋਂ ਦੀਆਂ ਕਬਰਾਂ ਨੇ ਮੱਲੀਆਂ। ਤੂੰ ਵੀ ਇੱਕ ਦਿਨ ਹੋਣਾ ਮਿੱਟੀ ਦਾ ਨਿਸ਼ਾਨ ਹੋਏ, ਬੰਦਿਆ ਜਹਾਨ ਉੱਤੇ ਕਰੀ ਨਾ ਗਮਾਨ ਹੋਏ।
ਪਾਗਲ ਹੋਈ ਜਹਾਨੀ,
ਚੌਥਾ ਯੁੱਗ, ਇੱਕੀਵੀਂ ਸਦੀ,
ਕਰਦਿਆਂ ਨੇਕੀ ਆਉਂਦੀ ਆ ਬਦੀ।
ਜਿਹੜੇ ਬਾਜੇ ਨਹੀਂ ਸੀ ਵੱਜਦੇ ਉਹ ਬਾਜੇ ਲਾਗੇ ਵੱਜਣ।
ਖੱਚਰਾਂ ਤੇ ਪੈ ਗਈਆਂ ਕਾਠੀਆਂ, ਰੋੜਾਂ ਤੇ ਲੱਗੀਆਂ ਭੱਜਣ।
ਨੂੰਹਾਂ ਨੇ ਘੁੰਡ ਉਤਾਰ ਤੇ
ਮੂੰਹ ਸਹੁਰੇ ਲਾਗੇ ਕੱਜਣ। ਕਲਯੁਗ ਦਾ ਜ਼ਮਾਨਾ ਆ ਗਿਆ, ਅਰਲੀਆਂ ਤੂੰਬੇ ਲਾਗੇ ਵੱਜਣ।
ਕਲਯੁਗ ਦਾ ਜ਼ਮਾਨਾ ਆ ਗਿਆ, ਅਰਲੀਆਂ ਤੂੰਬੇ ਲਾ।
ਉਹ ਕਿਵੇਂ ਵੱਜਦੇ ਆ ਵੀ
ਉਹ ਵੀ ਦੱਸਦਾ ਕਿਵੇਂ ਵੱਜਦੇ ਨੇ।
ਦੱਸੋ?
ਚੰਗੇ ਦਾ ਪੁੱਤ, ਚੰਗੇ ਦਾ ਪੋਤਾ, ਬਾਪ ਦੀ ਚਾਲੀ ਚਾਲੀ ਪੰਜਾਹ ਪੰਜਾਹ ਮੀਲ ਦੇ ਵਿੱਚ ਪਿਓ ਦਾਦੇ ਦੀ ਇੱਜ਼ਤ ਹੁੰਦੀ ਆ।
ਹਾਂਜੀ ਹਾਂ ਹਾਂਜੀ,
ਆਹ ਓਏ ਫਲਾਣਾ ਸਰਦਾਰ ਆ ਗਿਆ, ਮੁੰਡੇ ਕੁਰਸੀਆਂ ਲੈ ਕੇ ਆਓ ਓਏ, ਰੋਟੀ ਬਣਵਾਓ ਓਏ।
ਚਾਹ ਬਣਾਓ ਬਈ। ਹਾਂਜੀ
ਉਹ ਖਾਨਦਾਨਾਂ ਦਾ ਮੁੰਡਾ ਹੈ ਜਾ ਉੱਠਦਾ। ਤੇ ਆ ਜਿਹੜਾ ਇੱਕ ਆਪਣੇ ਮਲਵਈ ਗਿੱਧਾ, ਇਹ ਪੁਰਾਣੀ ਵਿਰਾਸਤ ਆ, ਆਪਣੇ ਇਲਾਕੇ ਚੱਠਿਆਂ ਦਾ ਮਸ਼ਹੂਰ ਹੈਗਾ, ਕਿਉਂਕਿ ਅਸੀਂ ਗੌਰਮੈਂਟੀ ਕੰਮਾਂ ਤੇ ਇਕੱਠੇ ਹੁੰਦੇ ਰਹਿੰਦੇ ਆ।
ਹਾਂਜੀ, ਸਹੀ ਗੱਲ ਆ ਜੀ।
ਇਹ ਪੁਰਾਣੀ ਵਿਰਾਸਤ ਆ, ਅੱਜ ਕੱਲ੍ਹ ਇਹ ਨਵੇਂ ਦੌਰ 'ਚ ਆ ਗਈ।
ਹਾਂਜੀ, ਵਿਆਹਾਂ ਦੇ ਵਿੱਚ ਚੱਲਦਾ ਬਈ।
ਹਾਂ, ਇਹ ਮਲਵਈ ਗਿੱਧਾ ਪਿੰਡ ਦਾ ਮੁੰਡਾ ਦੇਖਿਆ ਕਰੇ ਵੀ ਰੋਜ਼ ਇਹ ਅੱਠ ਨੌ ਜਣੇ ਢੋਲਕੀਆਂ, ਛੈਣੇ, ਕਾਟਵਾਂ, ਚਿਮਟੇ ਜੇ ਲੈ ਕੇ ਰੋਜ਼ ਬਸ ਚੜ ਜਾਂਦੇ ਵੀ ਕਿੱਥੇ ਨੂੰ ਜਾਂਦੇ ਨੇ।
ਹਾਂ ਹਾਂ ਹਾਂ
ਆਖਰ ਨੂੰ ਇੱਕ ਦਿਨ ਖੜਾ ਦੇ, ਕਹਿੰਦਾ ਬਾਈ ਕਿੱਥੇ ਜਾਂਦੇ ਹੋ? ਕਹਿੰਦੇ ਜੀ ਅਸੀਂ ਜਾਂਦੇ ਹਾਂ ਮੇਲਾ ਦੇਖਣ।
ਹਾਂ,
ਮੇਲਾ ਦੇਖਣਾ?
ਖਾਨਦਾਨਾਂ ਦੇ ਮੁੰਡੇ ਜੇ ਖੜਾ ਲਏ।
ਹਾਂ।
ਹਾਂ
ਕਹਿੰਦਾ ਫਿਰ ਮੇਲੇ ਤੇ ਜਾ ਕੇ ਕੀ ਕਰਦੇ ਹੋ? ਢੋਲਕੀਆਂ, ਬਾਜੇ, ਛੈਣੇ।
ਹਾਂਜੀ ਹਾਂ
ਕਹਿੰਦੇ ਅਸੀਂ ਮੇਲੇ ਦੇ ਵਿੱਚ ਜਾ ਕੇ ਮਨੋਰੰਜਨ ਕਰਦੇ ਹਾਂ, ਦੁਨੀਆ ਨੂੰ ਖੁਸ਼ ਕਰਦੇ ਹਾਂ, ਬੋਲੀਆਂ ਪਾਉਂਦੇ ਹਾਂ।
ਹਾਂ ਹਾਂਜੀ ਹਾਂ,
ਕਹਿੰਦਾ ਯਾਰ ਫਿਰ ਮੈਨੂੰ ਵੀ ਲੈ ਚੱਲਿਆ ਕਰੋ, ਮੈਨੂੰ ਵੀ ਲੈ ਚੱਲਿਆ ਕਰੋ।
ਖਾਨਦਾਨਾਂ ਦਾ ਮੁੰਡਾ ਕਹਿੰਦਾ।
ਹਾਂ, ਸਾਰਿਆਂ ਨੇ ਅੱਖ ਜੀ ਮਿਲਾ ਲਈ, ਕਹਿੰਦੇ ਘਰੋਂ ਤਕੜਾ।
ਅੱਛਾ ਫੇਰ? ਹਾਂ,
ਕਹਿੰਦੇ ਯਾਰ ਚੱਲਿਆ ਕਰ, ਪਰ ਇੱਕ ਗੱਲ ਆ, ਖਰਚਾ ਤੈਨੂੰ ਕਰਨਾ ਪਊ।
ਅੱਛਾ,
ਉਹ ਕਹਿੰਦਾ ਵੀ ਖਰਚੇ ਦਾ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਕਰਿਓ, ਪਰ ਲੈ ਕੇ ਚੱਲਿਓ।
ਪਰ ਲੈ ਕੇ ਚੱਲੂ। ਹਾਂ ਹਾਂ ਜੀ ਹਾਂ
ਘਰੋਂ ਤਕੜਾ ਸੀ। ਲੈ ਕਹਿੰਦਾ ਫਿਰ ਇੱਕ ਗੱਲ ਹੋਰ ਆ, ਜਦੋਂ ਮੈਂ ਖਰਚਾ ਕਰਨਾ ਤੁਹਾਡਾ ਮਰੇਲੀ ਵੀ ਮੈਂ ਬਣੂ,
ਹਾਂ, ਹੱਕ ਵੀ ਬਣਦਾ,
ਮੋਢੀ ਬਣਨਾ ਹੱਕ ਬਣਦਾ।
ਜਦ ਖਰਚਾ ਕਰੂ ਅਗਲਾ ਮੋਢੀ ਵੀ ਬਣੂਗਾ।
ਹਾਂ, ਕਿੱਥੇ ਚਲੇ ਗਏ? ਇੱਧਰ ਨੂੰ ਚਲੇ ਗਏ ਨਗੌਰ ਕੰਨੀ ਨੂੰ ਮੇਲਾ ਦੇਖਣ।
ਮੇਲਾ ਵੇਖਣ। ਹਾਂ
ਹੁਣ ਜਾ ਕੇ ਪਾ ਕੇ ਚਾਦਰੇ ਕੁਰਤੇ ਤੁਰਲੇ ਲਾ ਕੇ ਮੇਲੇ ਦੇ ਵਿਚਾਲੇ ਖੜ ਗਏ ਚੌਂਕ 'ਚ।
ਹਾਂ, ਆਹਾਹਾਹਾ।
ਲੈ ਵੀ ਖਾਨਦਾਨਾਂ ਦੇ ਮੁੰਡੇ ਨੂੰ ਕਹਿੰਦੇ ਕਹਿੰਦੇ ਬੋਲੀ ਪਾ।
ਅੱਛਾ,
ਹੁਣ ਉਹ ਖਾਨਦਾਨਾਂ ਦਾ ਮੁੰਡਾ ਬੋਲੀ ਪਾਉਂਦਾ,
ਕਿਹੜੀ ਬੋਲੀ ਪਾਉਂਦਾ ਵੀ?
ਕਹਿੰਦਾ ਮਰ ਗਿਆ ਨੀ ਤੇਰੇ ਬਦਲੇ।
ਮਰ ਗਿਆ ਨਹੀਂ ਤੇਰੇ ਬਦਲੇ।
ਦੱਸ ਕੋਈ ਦੇਵੀ ਨਹੀਂ ਤੇ ਆਈ, ਕੋਈ ਦੇਵਤਾ ਨਹੀਂ ਤੇ ਆਇਆ, ਕੋਈ ਗੁਰੂ ਨੂੰ ਨਹੀਂ ਤੇ ਆਇਆ, ਸਿੱਧਾ ਹੀ ਕਹਿੰਦਾ ਕਹਿੰਦਾ ਮਰ ਗਿਆ ਨੀ ਤੇਰੇ ਬਦਲੇ।
ਵਾਹ ਬਈ ਵਾਹ।
ਚਲੋ ਦੋ ਦਿਨ ਮੇਲਾ ਦੇਖਿਆ ਤਾਂ ਨਾਲ ਦੇ ਮੁੰਡੇ ਮੇਲਾ ਵੇਖ ਕੇ ਆਉਂਦੇ ਆ।
ਹਾਂਜੀ,
ਉਹ ਖਾਨਦਾਨਾਂ ਦਾ ਮੁੰਡਾ ਕੀ ਕਰਦਾ, ਇੱਕ ਤਾਂ ਖਰੀਦ ਲੈਂਦਾ ਊਂਠ,
ਠੀਕ ਹੈ।
ਇੱਕ ਲੈ ਲੈਂਦਾ ਮੁੱਲ ਦੀ ਤੀਵੀਂ।
ਖਾਨਦਾਨਾਂ ਦਾ ਮੁੰਡਾ
ਹਾਂ ਹਾਂ, ਵੱਡਿਆਂ ਘਰਾਂ ਦਾ ਕਾਕਾ,
ਮੁੱਲ ਦੀ ਤੀਵੀਂ ਯਾਰ, ਕਮਾਲ ਹੋ ਗਈ।
ਮੁੱਲ ਦੀ ਤੀਵੀਂ। ਨਾਲ ਦੇ ਮੁੰਡੇ ਜਦੋਂ ਮੇਲਾ ਦੇਖ ਕੇ ਆਉਂਦੇ ਨੇ, ਤਾਇਆ ਬੈਠਾ ਹੁੰਦਾ ਸੱਥ 'ਚ ਖੂੰਡਾ ਲਈ।
ਹਾਂ ਵੀ ਹਾਂ।
ਉਹ ਜਦੋਂ ਮੁੰਡਿਆਂ ਕੋਲ ਦੀ ਲੰਘਦੇ ਨੇ, ਤਾਇਆ ਪੁੱਛਦਾ, ਕਹਿੰਦਾ ਉਹ ਮੁੰਡਿਓ, ਤੁਹਾਡੇ ਨਾਲ ਸਾਡਾ ਮੁੰਡਾ ਮੇਲਾ ਵੇਖਣ ਗਿਆ ਸੀ।
ਹਾਂਜੀ। ਕਹਿੰਦੇ ਤਾਇਆ ਗਿਆ ਸੀ
ਕਹਿੰਦੇ ਤਾਇਆ ਦੋ ਲਈ ਆਉਂਦਾ।
ਵੀ ਦੋ ਲਈ ਆਉਂਦਾ,
ਤਾਏ ਨੇ ਸੋਚਿਆ ਕੋਈ ਦੋ ਮੱਝਾਂ ਲਈ ਆਉਂਦਾ,
ਕੋਈ ਬਲਦਾਂ ਦੀ ਜੋੜੀ,
ਕੋਈ ਦੋ ਘੋੜੀਆਂ ਲਈ ਆਉਂਦਾ ਹੋ।
ਹਾਂ,
ਕਹਿੰਦੇ ਨਹੀਂ ਤਾਇਆ, ਦੋ ਲਈ ਆਉਂਦਾ।
ਦੋ ਲਈ ਆਉਂਦਾ ਹੀ ਕਹੀ ਜਾਣ।
ਹਾਂ, ਤਾਇਆ ਕਹਿੰਦਾ ਖੜ ਕੇ ਦੱਸੋ ਓਏ ਕੀ ਲਈ ਆਉਂਦਾ?
ਹਾਂ
ਕਹਿੰਦੇ ਤਾਇਆ ਇੱਕ ਤਾਂ ਖਰੀਦ ਲਿਆ ਉਹਨੇ ਊਂਠ।
ਹਾਂ
ਕਹਿੰਦਾ ਕੋਈ ਗੱਲ ਨਹੀਂ, ਖੇਤੀ ਦੇ ਕੰਮ ਆਊਗਾ, ਰੇਹੜੀ ਬਣਵਾ ਲਾਂਗੇ, ਹਰਾ ਚਾਰਾ ਲੈ ਕੇ ਆਇਆ ਕਰਾਂਗੇ।
ਹਾਂ ਵੀ ਹਾਂ।
ਕਹਿੰਦਾ ਦੂਜਾ, ਕਹਿੰਦੇ ਤਾਇਆ ਇੱਕ ਲੈ ਲਈ ਉਹਨੇ ਮੁੱਲ ਦੀ ਤੀਵੀਂ।
ਓਏ ਹੋਏ ਹੋਏ।
ਤਾਇਆ ਬੈਠਾ ਹੀ ਗਰਕ ਹੋ ਗਿਆ। ਕਹਿੰਦਾ ਹੈ ਉਹ ਸਾਡਾ ਐਡਾ ਵੱਡਾ ਖਾਨਦਾਨ, ਘੋੜੀਆਂ ਜੋੜੀਆਂ ਨਾਲ ਰਿਸ਼ਤੇ ਹੋਣ, ਗੱਡੀਆਂ ਕਾਰਾਂ ਨਾਲ ਰਿਸ਼ਤੇ ਹੋਣ, ਸਾਡਾ ਮੁੰਡਾ ਇਹ ਕੰਮ ਕਰ ਨਹੀਂ ਸਕਦਾ।
ਹਾਂ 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 ਜੀ ਹਾਂ, ਸਹੀ ਹੈ ਗੱਲ।
ਕਹਿੰਦੇ ਵੀ ਤਾਇਆ ਉਹ ਤਾਂ ਲਈ ਆਉਂਦਾ। ਜਿਹੜੇ ਰਸਤੇ ਮੁੰਡੇ ਨੇ ਆਉਣਾ ਸੀਗਾ, ਲੈ ਕੇ ਤਾਇਆ ਖੁੰਡਾ ਉਸੇ ਰਸਤੇ ਨੂੰ ਹੋ।
ਵਾਹ ਬਈ ਵਾਹ।
ਮੁੰਡਾ ਕੀਲੇ ਕੁ ਦੀ ਬਾਟ ਤੋਂ ਮੁੰਡੇ ਨੇ ਦੇਖ ਲਿਆ ਵੀ ਮੇਰਾ ਤਾਇਆ ਆਉਂਦਾ। ਉਹ ਜਿਹੜੀ ਹੁਣ ਮੁੱਲ ਦੀ ਤੀਵੀਂ ਆ,
ਕਿਉਂਕਿ ਆਪਣੇ ਘਰ ਦੇ ਜੀ ਦੀ ਪਛਾਣ ਹੁੰਦੀ ਆ, ਚਾਹੇ ਜਿੱਡੀ ਮਰਜ਼ੀ ਬੰਦਾ ਦੂਰੋਂ ਤੁਰਿਆ ਆਉਂਦਾ ਹੋਵੇ, ਆਪਾਂ ਦੂਰੋਂ ਦੇਖ ਕੇ ਕਹਿਣਾ ਵੀ ਸਾਡੇ ਘਰ ਦਾ ਮੈਂਬਰ ਤੁਰਿਆ ਆਉਂਦਾ। ਉਧਰੋਂ ਤਾਏ ਨੇ ਵੀ ਦੇਖ ਲਿਆ,
ਵੀ ਸਾਡੇ ਵਾਲਾ ਸੰਦ ਆਉਂਦਾ,
ਸੰਦੀ ਦੱਸਦਾ।
ਉਹ ਹੋਰ ਕੀ ਉਹ ਸੰਦੀ ਸੀਗਾ।
ਅੱਛਾ ਫੇਰ?
ਫੇਰ ਉਹਦੇ ਹੁਣ ਕੂਣੀ ਮਾਰਦਾ ਮੁੱਲ ਦੀ ਤੀਵੀਂ ਦੇ, ਕਹਿੰਦਾ ਕੁੰਡ ਕੱਢ, ਮੇਰਾ ਤਾਇਆ ਆਉਂਦਾ।
ਹਾਂ, ਫਿਰ ਉਹ ਕੀ ਆਂਦੀ?
ਉਹ ਕਿਤੇ ਵਿੱਚ ਕਿਤੇ ਵਿੱਚ ਕਿਤੇ ਵਿੱਚ
ਅੱਛਾ ਫੇਰ ਬਈ?
ਤਾਇਆ ਚਾਰ ਕਰਮਾਂ ਗਾਹਾਂ, ਮੁੰਡਾ ਚਾਰ ਕਰਮਾਂ ਉਰੇ ਨੂੰ।
ਹਾਂ
ਆਖਰ ਨੂੰ ਤਾਇਆ ਊਂਠ ਦੇ ਮੂਹਰੇ ਜਾ ਖੜਾ।
ਹਾਂ
ਫੇਰ ਕੂਣੀ ਮਾਰੀ, ਕਹਿੰਦਾ ਕੁੰਡ ਕੱਢ, ਮੇਰਾ ਤਾਇਆ ਆ ਗਿਆ।
ਹਾਂ,
ਉਹ ਫੇਰ ਕਿਲ ਬਿਲ ਕਿਲ ਬਿਲ ਕਰਨ ਲੱਗੀ।
ਵਾਹ ਬਈ ਵਾਹ।
ਤਾਇਆ ਕਹਿੰਦਾ ਪੁੱਤ ਮੈਂ ਉੱਡੀ ਦੂਰੋਂ ਦੇਖਦਾ ਹੁਣਾ, ਤੂੰ ਮਗਰ ਇਹ ਕੂਣੀਆਂ ਜਿਹੀਆਂ ਮਾਰੀ ਜਾਂਦਾ, ਕੀ ਕਹਿਣਾ?
ਹਾਂ
ਕਹਿੰਦਾ ਤਾਇਆ ਮੈਂ ਇਹ ਕਹਿਣਾ ਵੀ ਮੇਰਾ ਤਾਇਆ ਆ ਗਿਆ, ਘੁੰਡ ਕੱਢ ਲਾ।
ਕਹਿੰਦਾ ਫਿਰ ਇਹ ਕੀ ਕਹਿੰਦੀ ਆ? ਕਹਿੰਦਾ ਤਾਇਆ ਕਿਤ ਵਿਤ ਕਿਤ ਵਿਤ ਕਿਲ ਮਿਲ ਕਿਲ ਮਿਲ ਜੇ ਕਰੀ ਜਾਂਦੀ ਆ, ਮੈਨੂੰ ਸਮਝ ਨਹੀਂ ਆਈ ਵੀ ਕੀ ਕਹਿੰਦੀ ਆ।
ਸਹੀ ਆ ਗੱਲ ਬਈ।
ਕਹਿੰਦਾ ਪੁੱਤ ਬੋਲੀ ਨਹੀਂ ਸਮਝਿਆ? ਕਹਿੰਦਾ ਨਾ।
ਹਾਂ,
ਤਾਇਆ ਕਹਿੰਦਾ ਪੁੱਤ ਫਿਰ ਮੈਂ ਇਹਦੀ ਬੋਲੀ ਮੈਂ ਸਮਝ ਗਿਆ।
ਤਾਇਆ ਕਹਿੰਦਾ ਫੇਰ?
ਹਾਂ। ਕਹਿੰਦਾ ਤਾਇਆ ਫਿਰ ਇਹ ਮੈਨੂੰ ਪੰਜਾਬੀ ਚ ਕੀ ਕਹਿੰਦੀ ਆ?
ਹਾਂ।
ਕਹਿੰਦਾ ਪੁੱਤੇ ਪੰਜਾਬੀ ਚ ਐ ਕਹਿੰਦੀ ਆ, ਮਾਂ ਬਾਪ ਛੱਡਿਆ ਈ, ਭੈਣ ਭਾਈ ਛੱਡਿਆ ਈ, ਨਾਨਕੇ ਦਾਦਕੇ ਛੱਡਿਆ ਈ, ਤੇਰਾ ਤਾਇਆ ਕੀ ਮੇਰਾ ਸਾਲਾ ਲੱਗਦਾ।
ਹਾਂ। ਹਾਂ, ਵੀ ਆਹ ਕਹਿੰਦੀ ਆਪਣੀ ਬੋਲੀ 'ਚ।
ਕਹਿੰਦਾ ਆ ਕਹਿੰਦੀ ਆ। ਕਾਕਾ ਹੁਣ ਇਹ ਜ਼ਮਾਨਾ ਆ ਗਿਆ।
ਸਹੀ ਗੱਲ ਹੈ, ਇਸ ਕਰਕੇ ਕਿਹਾ ਵੀ ਆਲੀਆਂ ਤੂੰਬੇ ਲਾਗੇ ਵੱਜਣ। ਅੱਜ ਤੋਂ ਸਾਲ ਸੈਂਕੜੇ ਪਹਿਲਾਂ ਹੀ ਸਲੇਟੜੀਏ,
ਓ ਅੱਜ ਤੋਂ ਸਾਲ ਸੈਂਕੜੇ ਪਹਿਲਾਂ ਹੀਰ ਸਲੇਟੜੀਏ,
ਬਾਬੇ ਨਾਨਕ ਨੇ ਸੀ ਹਰ ਧਰਤੀ ਤੇ ਪਾਇਆ।
ਓ ਬਾਬੇ ਨਾਨਕ ਨੇ ਸੀ ਹਰ ਧਰਤੀ ਤੇ ਵਾਇਆ।
ਫੀਤਾ ਸੱਚਖੰਡ ਤੋਂ ਲਿਆ ਕੇ ਹੀਰੇ ਨਰਮੇ ਦਾ ਮੈਂ ਸਦਕੇ,
ਫੀਤਾ ਸੱਚਖੰਡ ਚੋਂ ਲਿਆ ਕੇ ਹੀਰੇ ਨਰਮੇ ਦਾ ਮੈਂ ਸਦਕੇ,
ਧੰਨੇ ਭਗਤ ਦੇ ਕੋਲੋਂ ਆਪਸੀ ਪੁਜਵਾਇਆ।
ਓ ਧੰਨੇ ਭਗਤ ਦੇ ਕੋਲ।